ਅੱਜ ਜਿਹੜੀ ਤੁਸੀਂ ਮੁਹਿੰਮ ਜਾਂ ਪ੍ਰੈਸ ਕਾਨਫਰੰਸ ਕੀਤੀ ਹੈ, ਕੀ ਮਕਸਦ ਕੀ ਹੈ, ਕੀ ਮੁੱਦਾ ਕੀ ਹੈ?
ਉਹ ਅੱਜ ਜਿਹੜੀ ਅਹਿਮ ਮੁੱਦੇ ਨੂੰ ਲੈ ਕੇ ਅਸੀਂ ਪ੍ਰੈਸ ਕਾਨਫਰੰਸ ਕਰੀ ਹੈ, ਜਿਹਦੇ ਵਿੱਚ ਵੋਟ ਚੋਰ ਗੱਦੀ ਛੋੜ ਦੀ ਮੁਹਿੰਮ ਦੇ ਤਹਿਤ ਅਸੀਂ ਵੱਖ-ਵੱਖ ਪਿੰਡਾਂ ਦੇ ਵਿੱਚ ਔਰ ਸਾਡੇ ਵਾਰਡਾਂ ਦੇ ਵਿੱਚ ਸ਼ਹਿਰ ਦੇ ਹਲਕਾ ਧੂਰੀ ਦੇ ਸਾਰੇ ਨਾਗਰਿਕ ਔਰ ਵੋਟਰ ਸਾਹਿਬਾਨਾਂ ਕੋਲ ਜਾ ਰਹੇ ਹਾਂ। ਉਹਨਾਂ ਦੇ ਸਾਈਨ ਅਭਿਆਨ ਅਸੀਂ ਸ਼ੁਰੂ ਕਰਿਆ ਹੈ, ਜਿਹਦਾ ਨਾਮ ਅਸੀਂ ਰੱਖਿਆ ਵੋਟ ਚੋਰ ਗੱਦੀ ਛੋੜ। ਜਿਸ ਹਿਸਾਬ ਨਾਲ ਮੋਦੀ ਨੇ ਵੋਟ ਚੋਰੀ ਕਰੀ ਹੈ, ਉਹਦੇ ਤਹਿਤ ਕਾਂਗਰਸ ਪਾਰਟੀ ਲੋਕਾਂ ਦੇ ਮੈਦਾਨ ਵਿੱਚ ਉਤਰ ਕੇ ਉਹਨਾਂ ਦੇ ਕੰਮ ਕਰੇਗੀ, ਉਹਨਾਂ ਦੀ ਆਵਾਜ਼ ਬੁਲੰਦ ਕਰੇਗੀ, ਕਿਵੇਂ ਉਹਨਾਂ ਨਾਲ ਧੱਕਾ ਕਰਿਆ ਜਾ ਰਿਹਾ ਹੈ, ਕਿਵੇਂ ਉਹਨਾਂ ਦੀ ਵੋਟਾਂ ਨਾਲ ਫੇਰ ਬਦਲ ਕਰਿਆ ਜਾ ਰਿਹਾ ਹੈ। ਇਸ ਮੁਹਿੰਮ ਨੂੰ ਲੈ ਕੇ ਅਸੀਂ ਮੋਦੀ ਸਰਕਾਰ ਦਾ ਘਿਰਾਓ ਵੀ ਕਰਨਾ ਹੈ ਔਰ ਕਾਂਗਰਸ ਪਾਰਟੀ ਤਕੜੇ ਹੋ ਕੇ ਧੂਰੀ ਦੇ ਵਿੱਚ ਕੱਲੇ ਕੱਲੇ ਲੋਕਾਂ ਕੋਲ ਪਹੁੰਚ ਕੇ ਵੋਟ ਚੋਰ ਗੱਦੀ ਛੋੜ ਅਭਿਆਨ ਨੂੰ ਲੋਕਾਂ ਤੱਕ ਪਹੁੰਚਦਾ ਕਰੇਗੀ ਸਰ।
ਕੀ ਤੁਹਾਡੀ ਜਿਹੜੀ ਮੁਹਿੰਮ ਹੈ ਵੱਖ-ਵੱਖ ਪਿੰਡਾਂ ਦੇ ਵਿੱਚ ਜਾਏਗੀ?
ਇਹ ਸਰ ਹਲਕਾ ਧੂਰੀ ਦੇ ਛਿਹੱਤਰ ਪਿੰਡਾਂ ਦੇ ਵਿੱਚ, ਸਾਡੇ ਸ਼ਹਿਰ ਦੇ ਇੱਕੀ ਵਾਰਡਾਂ ਦੇ ਵਿੱਚ ਹਰ ਸਾਥੀ ਕੋਲੇ ਪਹੁੰਚਾਂਗੇ ਜਿਹਦੀ ਵੋਟ ਬਣੀ ਹੋਈ ਹੈ। ਹਰ ਵੋਟਰ ਕੋਲੇ ਪਹੁੰਚਾਂਗੇ, ਉਹਨਾਂ ਨਾਲ ਗੱਲ ਕਰਾਂਗੇ, ਉਹਨਾਂ ਨੂੰ ਪਹਿਲਾਂ ਸਮਝਾਵਾਂਗੇ, ਜੇ ਉਹ ਕਹਿਣਗੇ ਉਹਨਾਂ ਦੇ ਫਿਰ ਸਾਈਨ ਕਰਾਵਾਂਗੇ। ਔਰ ਇਹ ਸਾਰਾ ਡਾਟਾ ਸਾਨੂੰ ਉਮੀਦ ਹੈ, ਕਿਉਂਕਿ ਪਿਛਲੇ ਹਫਤੇ ਤੋਂ ਅਸੀਂ ਸ਼ੁਰੂ ਕਰ ਰੱਖੀ ਹੈ, ਸਾਡੇ ਪੰਜ ਹਜ਼ਾਰ ਫਾਰਮ ਤਾਂ ਭਰ ਚੁੱਕੇ ਹੈ ਕਿ ਸੱਤ ਅੱਠ ਹਜ਼ਾਰ ਫਾਰਮ ਹੋਰ ਭਰ ਕੇ ਪੰਦਰਾਂ ਹਜ਼ਾਰ ਤਕਰੀਬਨ ਇਹ ਜਿਹੜੇ ਫਾਰਮ ਨੇ ਅਸੀਂ ਭਰ ਕੇ ਸਾਡੇ ਪੰਜਾਬ ਪ੍ਰਧਾਨ ਰਾਜਾ ਵੜਿੰਗ ਜੀ ਨੂੰ ਸੌਂਪਾਂਗੇ, ਤਾਂ ਕਿ ਉਹ ਸਾਡੇ ਆਦਰਨੀय ਨੇਤਾ ਰਾਹੁਲ ਗਾਂਧੀ ਜੀ ਕੋਲ ਲੋਕ ਸਭਾ ਵਿੱਚ ਇਹ ਸਾਰੇ ਡਾਟਾ ਲੈ ਕੇ ਜਾਣ। ਸਾਰਿਆਂ ਨੂੰ ਨਮਸਕਾਰ, ਜੈ ਸ਼੍ਰੀ ਰਾਮ। ਸਾਰਿਆਂ ਦਾ ਧੰਨਵਾਦ ਕਰਦਾ ਮੈਂ ਜਿਹੜੇ ਸਾਡੇ ਸ਼ਾਰਟ ਕਾਲ ਨੋਟਿਸ ਤੇ ਅੱਜ ਤੁਸੀਂ ਸਾਰੇ ਜਾਣੇ ਪਹੁੰਚੇ ਹੋ। ਅੱਜ ਦੀ ਪ੍ਰੈਸ ਕਾਨਫਰੰਸ ਦਾ ਜਿਹੜਾ ਅਹਿਮ ਮੁੱਦਾ ਹੈ, ਜਿਹੜੇ ਸਾਡੇ ਆਦਰਨੀय ਨੇਤਾ, ਸਾਡੇ ਦੇਸ਼ ਦੇ ਐਲਓਪੀ ਸ਼੍ਰੀ ਰਾਹੁਲ ਗਾਂਧੀ ਜੀ ਨੇ ਵਿਰੋਧੀ ਧਿਰ ਦੀ ਭੂਮਿਕਾ ਨਿਭਾਉਂਦੇ ਹੋਏ ਜੋ ਇਲੈਕਸ਼ਨ ਕਮਿਸ਼ਨ ਨੂੰ ਘੇਰਿਆ ਹੈ, ਸਤਾਰਾਂ ਸਤੰਬਰ ਨੂੰ ਉਹਨਾਂ ਦੇ ਖਿਲਾਫ ਜੋ ਪ੍ਰੈਸ ਕਾਨਫਰੰਸ ਕਰੀ ਹੈ, ਜੋ ਦਸਤਾਵੇਜ਼ ਉਹਨਾਂ ਨੇ ਜਾਰੀ ਕਰੇ ਸੀ, ਜਿਸ ਹਿਸਾਬ ਨਾਲ ਮੋਦੀ ਸਰਕਾਰ, ਜਿਸ ਹਿਸਾਬ ਨਾਲ ਬੀਜੇਪੀ ਸਰਕਾਰ ਵੋਟਾਂ ਦੀ ਹੇਰ-ਫੇਰ ਕਰ ਰਹੀ ਹੈ, ਵੋਟਾਂ ਦੀ ਚੋਰੀ ਕਰ ਰਹੀ ਹੈ, ਉਸ ਚੀਜ਼ ਨੂੰ ਲੈ ਕੇ ਸਾਡੇ ਪੰਜਾਬ ਕਾਂਗਰਸ ਦੇ ਪ੍ਰਧਾਨ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਦਿਸ਼ਾ ਨਿਰਦੇਸ਼ਾਂ ਹੇਠ ਅਸੀਂ ਪੂਰੇ ਸੂਬੇ ਦੇ ਵਿੱਚ, ਪੂਰੇ ਪੰਜਾਬ ਭਰ ਦੇ ਵਿੱਚ ਵੋਟ ਚੋਰੀ ਦੇ ਖਿਲਾਫ ਇੱਕ ਮੁਹਿੰਮ ਸ਼ੁਰੂ ਕਰੀ ਹੈ, ਦਸਤਖਤ ਅਭਿਆਨ ਸ਼ੁਰੂ ਕਰਿਆ ਹੈ, ਜਿਹਦੇ ਵਿੱਚ ਅਸੀਂ ਇਹ ਸਾਰੇ ਫਾਰਮਸ ਲੈ ਕੇ, ਆ ਤੁਸੀਂ ਦੇਖ ਸਕਦੇ ਹੋ, ਇਹ ਸਾਰੇ ਫਾਰਮ ਲੈ ਕੇ ਅਸੀਂ ਪਿੰਡਾਂ ਦੇ ਵਿੱਚ, ਆਪਦੇ ਹਲਕਾ ਧੂਰੀ ਦੇ ਵੱਖ-ਵੱਖ ਵਾਰਡਾਂ ਦੇ ਵਿੱਚ ਤਮਾਮ ਸਾਰੇ ਸਾਥੀਆਂ ਕੋਲੇ ਲੈ ਕੇ ਜਾ ਰਹੇ ਹਾਂ, ਤਾਂ ਕਿ ਇਸ ਚੀਜ਼ ਤੇ ਅਸੀਂ ਉਹਨਾਂ ਦੇ ਸਾਈਨ ਕਰਾ ਸਕੀਏ ਔਰ ਇਹ ਸਾਰਾ ਡਾਟਾ ਸਾਡੇ ਨੇਤਾ ਰਾਹੁਲ ਗਾਂਧੀ ਜੀ ਲੋਕ ਸਭਾ ਵਿੱਚ ਪੇਸ਼ ਕਰ ਸਕਣ ਕਿ ਸਾਡੇ ਨਾਗਰਿਕ ਜਿਹੜੇ ਹੁਣ ਇਸ ਸਮੇਂ ਪੂਰੇ ਜਾਗਰੂਕ ਹੋ ਚੁੱਕੇ ਹੈ ਕਿ ਜਿਸ ਹਿਸਾਬ ਨਾਲ ਉਹਨਾਂ ਦੇ ਨਾਲ ਵੋਟ ਚੋਰੀ ਕੀਤੀ ਗਈ ਹੈ, ਉਹਦੇ ਖਿਲਾਫ ਕਿੰਨੇ ਲੋਕ ਰਾਹੁਲ ਗਾਂਧੀ ਦੇ ਨਾਲ ਹਨ।
ਕਿਉਂਕਿ ਸਤਾਰਾਂ ਸਤੰਬਰ ਨੂੰ ਸਾਹਿਬ ਰਾਹੁਲ ਜੀ ਨੇ ਪਹਿਲੀ ਵਾਰੀ ਪ੍ਰੈਸ ਕਾਨਫਰੰਸ ਕਰੀ ਸੀ ਇੰਦਰਾ ਭਵਨ ਦਿੱਲੀ ਵਿੱਚ, ਜਿਹਦੇ ਵਿੱਚ ਦਸਤਾਵੇਜ਼ ਦਿਖਾਏ ਸਨ ਕਿਵੇਂ ਕਰਨਾਟਕਾ ਦੀ ਇੱਕ ਲੋਕ ਸਭਾ ਸੀਟ ਦੇ ਉੱਪਰ ਇੱਕ ਲੱਖ ਵੋਟ ਦੀ ਚੋਰੀ ਹੁੰਦੀ ਹੈ ਔਰ ਉੱਥੇ ਜਿਹੜਾ ਬੰਦਾ ਜਿੱਤਦਾ ਕੁਝ ਕੁ ਹਜ਼ਾਰਾਂ ਵੋਟਾਂ ਤੇ ਜਿੱਤਦਾ। ਉਹਦੇ ਇਲੈਕਸ਼ਨ ਕਮਿਸ਼ਨ ਨੂੰ ਨੋਟਿਸ ਭੇਜਿਆ ਸੀ। ਉਹੀ ਇਲੈਕਸ਼ਨ ਕਮਿਸ਼ਨ ਛੇ ਦਿਨਾਂ ਬਾਅਦ ਤੇਈ ਸਤੰਬਰ ਦੋ ਹਜ਼ਾਰ ਚੌਵੀ ਨੂੰ ਇੱਕ ਡਾਟਾ ਰਿਲੀਜ਼ ਕਰਦਾ ਹੈ ਕਿ ਆਧਾਰ ਕਾਰਡ ਤੇ ਮੋਬਾਈਲ ਦੇ ਨਾਲ ਜਿਨ੍ਹਾਂ ਦੇ ਫੋਨ ਲਿੰਕਡ ਅਪ ਹੈ, ਉਹ ਜਿਹੜੇ ਵੋਟਰ ਕਾਰਡ, ਆਧਾਰ ਔਰ ਫੋਨ ਲਿੰਕਡ ਅਪ ਹੈ, ਉਹਦੇ ਵਿੱਚੋਂ ਇੱਕ ਉਹਨਾਂ ਨੇ ਜਾਲੀ ਦਸਤਾਵੇਜ਼ ਕੱਢਿਆ ਸੀ ਜਿਹਦੇ ਵਿੱਚ ਛੇ ਹਜ਼ਾਰ ਵੋਟਾਂ ਦਾ ਇੱਕੋ ਹੀ ਨੰਬਰ ਲਿੰਕ ਸੀ, ਜਿਹਦਾ ਨਾਮ ਸੀਗਾ ਗੋਦਾ ਭਾਈ। ਗੋਦਾ ਭਾਈ ਦੇ ਨਾਮ ਨਾਲ ਇੱਕ ਮੋਬਾਈਲ ਨੰਬਰ ਰਜਿਸਟਰਡ ਸੀ ਜਿਹਦੇ ਵਿੱਚ ਛੇ ਹਜ਼ਾਰ ਵੋਟਾਂ ਦੀ ਹੇਰਫੇਰ ਇੱਕੋ ਨੰਬਰ ਤੋਂ ਹੋਈ ਹੈ। ਜੇ ਇੱਕ ਨੰਬਰ ਛੇ ਹਜ਼ਾਰ ਵੋਟਾਂ ਨਾਲ ਤਾਲਮੇਲ ਕਰ ਸਕਦਾ ਹੈ, ਹੇਰਫੇਰ ਕਰ ਸਕਦਾ ਹੈ, ਤਾਂ ਸਮਝ ਲਓ ਕਿੰਨੇ ਇੱਕ ਨੰਬਰ ਭਾਜਪਾ ਦੀ ਇਹ ਮਖੌਟੀ ਔਰ ਫੇਕੂ ਸਰਕਾਰ ਨੇ ਚਲਾਏ ਹੋਣੇ ਹੈ। ਉਹਦੇ ਤਹਿਤ ਅਸੀਂ ਅੱਜ ਪੰਜਾਬ ਦੇ ਸੂਬਾ ਭਰ ਵਿੱਚ ਔਰ ਸਾਡੇ ਹਲਕਾ ਧੂਰੀ ਵਿੱਚ ਸਾਡੇ ਬਲਾਕ ਪ੍ਰਧਾਨ ਸਤੀਸ਼ ਜਿੰਦਲ ਔਰ ਲਖਵੀਰ ਬਮਾਲ ਦੀ ਅਗਵਾਈ ਦੇ ਹੇਠ ਔਰ ਸਾਡੇ ਤਮਾਮ ਸਾਰੇ ਕਾਂਗਰਸ ਦੀ ਲੀਡਰਸ਼ਿਪ ਦੇ ਨਾਲ, ਬਲਾਕ ਦੀ ਕਮੇਟੀਆਂ ਦੇ ਨਾਲ ਅਸੀਂ ਵੱਖ-ਵੱਖ ਪਿੰਡਾਂ 'ਚ ਜਾ ਰਹੇ ਹਾਂ, ਸਾਰੇ ਵਾਰਡਾਂ ਵਿੱਚ ਜਾ ਰਹੇ ਹਾਂ ਔਰ ਆਪਣੇ ਸਾਰੇ ਨਾਗਰਿਕਾਂ ਤੋਂ ਇਹ ਦਸਤਾਵੇਜ਼ ਉਹਨਾਂ ਨੂੰ ਪੜ੍ਹਾ ਕੇ, ਉਹਨਾਂ ਤੋਂ ਸਾਈਨ ਕਰਾ ਕੇ ਇਹ ਡਾਟਾ ਅਸੀਂ ਆਦਰਨੀय ਰਾਹੁਲ ਗਾਂਧੀ ਨੂੰ ਸੌਂਪਣਾ ਹੈ। ਔਰ ਮੈਂ ਅਪੀਲ ਕਰਦਾ ਮੇਰੇ ਧੂਰੀ ਹਲਕੇ ਦੇ ਸਾਰੇ ਸਾਥੀਆਂ ਸਹਿਬਾਨਾਂ ਨੂੰ, ਮੇਰੇ ਸਾਰੇ ਵੋਟਰ ਸਹਿਬਾਨਾਂ ਨੂੰ, ਅਸੀਂ ਕੱਲੀ ਕੱਲੀ ਵੋਟਰ ਸੂਚੀ ਵੀ ਆਇਡੈਂਟੀਫਾਈ ਕਰਨੀ ਹੈ, ਕਿਉਂਕਿ ਹੁੰਦਾ ਕੀ ਹੈ ਕਿ ਬੰਦੇ ਨੂੰ ਮਰੇ ਨੂੰ ਵੀਹ ਸਾਲ ਹੋ ਜਾਂਦੇ ਹੈ ਪਰ ਉਹਦੀ ਵੋਟ ਅੱਜ ਵੀ ਵੋਟਰ ਸੂਚੀਆਂ 'ਚ ਬੋਲਦੀ ਹੈ। ਔਰ ਜਿਹੜਾ ਵਿਅਕਤੀ ਜਿਉਂਦਾ ਹੁੰਦਾ ਉਹ ਅੱਸੀ ਨੱਬੇ ਸਾਲ ਦੀ ਉਮਰ ਹੈ, ਉਹ ਹਜੇ ਵੋਟ ਪਾਉਣ ਜਾਂਦਾ, ਉਹ ਤੋਂ ਪਹਿਲਾਂ ਉਹਦੀ ਵੋਟ ਭੁਗਤ ਜਾਂਦੀ ਹੈ। ਇਹ ਸਾਰੀਆਂ ਚੀਜ਼ਾਂ ਦੇ ਖੁਲਾਸੇ ਕਰਨੇ ਹੈ। ਵੋਟਰ ਸੂਚੀਆਂ ਅਸੀਂ ਧੂਰੀ ਦੇ ਵਿੱਚ ਵੀ ਸਾਰੀ ਸਾਡੇ ਬਲਾਕ ਪ੍ਰਧਾਨ, ਸਾਡੇ ਸੀਨੀਅਰ ਮੀਤ ਪ੍ਰਧਾਨ, ਸਾਡੇ ਟਕਸਾਲੀ ਆਗੂ ਸਾਹਿਬਾਨ, ਨਾਦਰ ਅਲੀ ਜੀ ਸਾਹਿਬਾਨ, ਸਾਰਿਆਂ ਨੇ ਇਸ ਚੀਜ਼ ਦੀ ਅਸੀਂ ਡਿਊਟੀ ਲਾਈ ਹੈ। ਦਫ਼ਤਰ 'ਚ ਬਹਿ ਕੇ ਇਹ ਵੋਟਰ ਸੂਚੀ ਆਇਡੈਂਟੀਫਾਈ ਕਰਦੇ ਹੈ। ਜਿੱਥੇ ਕਿਤੇ ਕਾਲਾ ਮਾਲਾ ਇਹਨਾਂ ਦਾ ਸਾਨੂੰ ਦਿਖਿਆ, ਉੱਥੇ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਨੋਟਿਸ ਭੇਜਾਂਗੇ ਔਰ ਨਾਲ ਹੀ ਅਸੀਂ ਉਸ ਚੀਜ਼ ਦੇ ਜਿਹੜਾ ਸਾਨੂੰ ਮਿਲਣਗੇ ਪ੍ਰੂਫ, ਉਹਦੇ ਤਹਿਤ ਅਸੀਂ ਰਾਹੁਲ ਗਾਂਧੀ ਦੇ ਤਾਈਂ ਪਹੁੰਚਾਵਾਂਗੇ ਤਾਂ ਕਿ ਉਹ ਲੋਕ ਸਭਾ 'ਚ ਇਹ ਮੁੱਦਾ ਉਜਾਗਰ ਕਰ ਸਕਣ।
ਅੱਗੇ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਆ ਰਹੀਆਂ ਨੇ, ਉਸ ਨੂੰ ਲੈ ਕੇ ਕਾਂਗਰਸ ਪਾਰਟੀ ਵੱਲੋਂ ਕਿਸ ਤਰ੍ਹਾਂ ਦੀ ਤਿਆਰੀ ਕੀਤੀ ਹੈ, ਕਿਹੜੇ ਚੋਣ ਮੁੱਦਿਆਂ ਨੂੰ ਲੈ ਕੇ ਚੋਣ ਮੈਦਾਨ ਵਿੱਚ ਉਤਰੇਗੀ?
ਦੇਖੋ, ਕਾਂਗਰਸ ਪਾਰਟੀ ਬਹੁਤ ਤਿਆਰੀ ਦੇ ਨਾਲ ਇਸ ਵੇਲੇ ਕੰਮ ਕਰ ਰਹੀ ਹੈ ਔਰ ਅਸਲੀ ਕੋਈ ਵਿਰੋਧੀ ਧਿਰ ਦੀ ਭੂਮਿਕਾ ਨਿਭਾ ਰਹੀ ਹੈ ਤਾਂ ਉਹ ਕਾਂਗਰਸ ਪਾਰਟੀ ਹੈ। ਚਾਹੇ ਉਹ ਹੜ੍ਹਾਂ ਦੇ ਵਿੱਚ ਜਾਣ ਦੀ ਗੱਲ ਹੋਵੇ, ਚਾਹੇ ਉਹ ਲੋਕਾਂ ਦੇ ਮੁੱਦਿਆਂ ਨੂੰ ਉਜਾਗਰ ਕਰਨ ਦੀ ਗੱਲ ਹੋਵੇ, ਹਰ ਚੀਜ਼ ਤੇ ਕਾਂਗਰਸ ਪਾਰਟੀ ਫਰੰਟ ਫੁੱਟ ਤੇ ਆ ਕੇ ਲੋਕਾਂ ਦੇ ਨਾਲ ਖੜ ਰਹੀ ਹੈ। ਔਰ ਰਹੀ ਗੱਲ ਦੋ ਹਜ਼ਾਰ ਸਤਾਈ ਦੀ, ਜੋ ਅੱਜ ਆਮ ਘਰਾਂ ਦੀ ਗੱਲ ਹੈ, ਜੋ ਅੱਜ ਪਿੰਡਾਂ ਦੀ ਸੱਥਾਂ ਦੀ ਗੱਲ ਹੈ, ਜੋ ਅੱਜ ਇੱਕ ਨਾਈ ਦੀ ਦੁਕਾਨ ਤੇ ਜਦ ਅਸੀਂ ਬਹਿ ਕੇ ਬਾਲ ਕਟਾਉਣੇ ਹੈ, ਕਿਸੇ ਬਾਰਬਰ ਦੇ ਸਲੂਨ ਤੇ ਬਹਿੰਦੇ ਹੈ, ਕਿਤੇ ਚਾਹ ਦੀ ਰੇਹੜੀ ਤੇ ਚਾਹ ਪੀਂਦੇ ਹੈ, ਹਰ ਵਿਅਕਤੀ ਇੱਕੋ ਗੱਲ ਆਖ ਰਿਹਾ ਵੀ ਆਉਣ ਵਾਲਾ ਸਮਾਂ ਕਾਂਗਰਸ ਦਾ ਹੈ, ਦੋ ਹਜ਼ਾਰ ਸਤਾਈ 'ਚ ਕਾਂਗਰਸ ਦੀ ਸਰਕਾਰ ਤੈਅ ਹੈ।
ਸ਼ੁਭ ਜੀ, ਗੱਲ ਕੀਤੀ ਜਾਵੇ ਧੂਰੀ ਦੇ ਵਿੱਚ, ਧੂਰੀ ਵਿੱਚ ਤੁਹਾਡੇ ਤਿੰਨ ਪਾ- ਬੱਲਿਆਂ ਵੱਲੋਂ ਜਿਹੜੀ ਕਾਂਗਰਸ ਦੀ ਚੋਣ ਨੂੰ ਲੈ ਕੇ, ਮੁਹਿੰਮ ਨੂੰ ਲੈ ਕੇ ਤਿਆਰੀ ਕੀਤੀ ਜਾ ਰਹੀ ਨੇ। ਤੁਸੀਂ ਹੋ ਗਏ, ਗੋਲਡੀ ਹੋ ਗਿਆ ਤੇ ਸਰਪੰਚ ਹੋ ਗਿਆ, ਕਿਸ ਤਰ੍ਹਾਂ ਹੋ ਗਿਆ? ਮਤਲਬ ਕਿ ਸਾਰੇ ਤੁਸੀਂ ਇਕ- ਇਕੱਠੇ ਹੋਵੋਗੇ? ਅਗਰ ਤੁਹਾਨੂੰ ਇੱਕ ਬੰਦੇ ਨੂੰ ਟਿਕਟ ਮਿਲ ਜਾਂਦੀ ਹੈ, ਕਿਸ ਤਰ੍ਹਾਂ ਇੱਕ ਥੱਲੇ, ਇੱਕ ਛੱਤ ਥੱਲੇ ਇੱਕ ਚੋਣ ਲੜੋਗੇ ਜਾਂ ਅਲੱਗ ਅਲੱਗ?
ਦੇਖੋ ਸਰ, ਪਹਿਲੀ ਗੱਲ ਤਾਂ ਤਿੰਨ ਨਹੀਂ, ਧੂਰੀ 'ਚ ਪੰਜਾਹ ਉਮੀਦਵਾਰ ਹੋਣਗੇ। ਜਿਹੜਾ ਭਲਵਾਨ ਤਕੜਾ ਹੋਊਗਾ, ਪਾਰਟੀ ਟਿਕਟ ਉਹਨੂੰ ਦੇਵੇਗੀ, ਚਾਹੇ ਉਹ ਕੋਈ ਮਰਜ਼ੀ ਹੋਵੇ। ਮੇਰਾ ਇੱਕੋ ਹੀ ਹੈ ਕਿ ਮੈਂ ਕਾਂਗਰਸ ਦਾ ਹਾਂ ਔਰ ਕਾਂਗਰਸ ਦਾ ਸੀ ਔਰ ਕਾਂਗਰਸ ਦਾ ਰਵਾਂਗਾ, ਕਿਉਂਕਿ ਦੋ ਤਰ੍ਹਾਂ ਦੇ ਇਨਸਾਨ ਹੁੰਦੇ, ਇੱਕ ਹੁੰਦੇ ਕਾਂਗਰਸ ਕੇ, ਇੱਕ ਹੁੰਦੇ ਕਾਂਗਰਸ ਮੇ। ਹਮ ਕਾਂਗਰਸ ਕੇ ਹੈ ਸਾਹਿਬ, ਸਾਨੂੰ ਕਾਂਗਰਸ ਕਿੱਥੇ ਮਰਜ਼ੀ ਡਿਊਟੀ ਲਾ ਦੇ, ਅਸੀਂ ਕਾਂਗਰਸ ਦਾ ਝੰਡਾ ਚੱਕ ਕੇ ਫਿਰਾਂਗੇ। ਅਗਰ ਸ਼ੁਭੀ ਦੀ ਮਿਹਨਤ ਦੇ ਥੱਲੇ ਕਾਂਗਰਸ ਜਿੱਤਦੀ ਹੋਵੇ ਤਾਂ ਸ਼ੁਭੀ ਹੱਸਦੇ ਹੱਸਦੇ ਕਾਂਗਰਸ ਦਾ ਝੰਡਾ ਚੱਕ ਕੇ ਘਰ ਘਰ ਫਿਰੇਗਾ ਸਾਹਿਬ।
ਕਹਿਣ ਦਾ ਮਤਲਬ ਵੀ ਕਿਸੇ ਹੋਰ ਨੂੰ ਟਿਕਟ ਮਿਲਦੀ, ਤੁਸੀਂ ਉਹਨਾਂ ਨਾਲ ਖੜੋਗੇ?
ਜਿਹਨੂੰ ਕਾਂਗਰਸ ਟਿਕਟ ਦੂ, ਮੈਂ ਤਾਂ ਉਹਦੇ ਨਾਲ ਖੜੂੰਗਾ ਜੀ, ਚਾਹੇ ਉਹ ਤੁਸੀਂ ਹੋਵੋ ਜੋਲੀ ਸਾਹਿਬ, ਤੁਹਾਡਾ ਝੰਡਾ ਚੱਕ ਕੇ ਫਿਰਾਂਗੇ। ਅਸੀਂ ਕਾਂਗਰਸ ਦੇ ਹਾਂ, ਅਸੀਂ ਕਾਂਗਰਸ ਲਈ ਕੰਮ ਕਰਨ ਵਾਲੇ ਵਿਅਕਤੀ ਹਾਂ। ਅਸੀਂ ਇੱਕ ਵਿਅਕਤੀ ਵਿਸ਼ੇਸ਼ ਲਈ ਜਾਂ ਮੈਂ ਆਪਦੀ ਦੁਕਾਨ ਚਲਾਉਣ ਲਈ ਕਹਾਂ ਵੀ ਇਹ ਮੇਰੇ ਬੰਦੇ ਹੈ, ਤੂੰ ਉਹਨੂੰ ਚਾਹ ਨਹੀਂ ਪਿਲਾਉਣੀ, ਕਾਂਗਰਸ ਦੇ ਬੰਦੇ ਹੈ ਔਰ ਕਾਂਗਰਸ ਦੇ ਨਾਲ ਹੀ ਖੜਾਂਗੇ।